ਪਪੀਤੇ ਦਾ ਫਲ ਦੇਖੋ ਜੀ, ਬੂਟੇ ਦੇ ਉੱਪਰ ਪੱਕਣਾ ਸ਼ੁਰੂ ਹੋ ਗਿਆ। ਇਹਦੇ ਬਾਰੇ ਬਹੁਤ ਜ਼ਿਆਦਾ ਸਵਾਲ ਆ ਰਹੇ ਸੀ ਕਿ ਇਹ ਫਲ ਉੱਪਰ ਹੀ ਪੱਕਦਾ ਹੈ ਕਿ ਇਹਨੂੰ ਕਿਸੇ ਵੱਖਰੇ ਤਰੀਕੇ ਨਾਲ ਪਕਾਉਣਾ ਪੈਂਦਾ। ਕੋਈ ਵੀ ਫਾਰਮੂਲਾ ਤੁਹਾਨੂੰ ਵੱਖਰਾ ਕਰਨ ਦੀ ਲੋੜ ਨਹੀਂ। ਇਹ ਵਾਲੀਆਂ ਵੈਰਾਈਟੀਆਂ ਜਿਹੜੀਆਂ ਸਾਡੇ ਕੋਲ ਲੱਗੀਆਂ ਨੇ, ਰੈੱਡ ਲੇਡੀ ਜਾਂ ਰੈੱਡ ਬੇਬੀ ਵੈਰਾਈਟੀ, ਇਹ ਨੋਨੀਓ ਸੀਡ ਕੰਪਨੀ ਦੀ। ਸੀਡ ਬਹੁਤ ਮਹਿੰਗਾ ਜੀ, 5 ਲੱਖ ਦੇ ਕਰੀਬ, ਲਗਭਗ 4.5-5 ਲੱਖ ਦੇ ਕਰੀਬ ਕਿਲੋ ਸੀਡ ਆਉਂਦਾ ਜੀ ਇਹ ਵਾਲਾ। ਇਹ ਉੱਪਰ ਹੀ ਪੱਕ ਜਾਂਦਾ ਹੈ ਜੀ, ਬਸ ਇਹਨੂੰ ਤੁਸੀਂ ਤੋੜ ਲੈਣਾ। ਤੋੜ ਕੇ ਜੇ ਤੁਸੀਂ ਚਾਹੋ ਤਾਂ ਕਿਸੇ ਕੱਪੜੇ ਵਗੈਰਾ 'ਚ ਬੰਨ੍ਹ ਕੇ 1 ਜਾਂ 2 ਦਿਨ ਰੱਖ ਸਕਦੇ ਹੋ, ਕਿਉਂਕਿ ਹਾਲੇ ਇਹ ਬਹੁਤ ਸਖਤ ਹੋਊਗਾ ਜੀ ਖਾਣ ਦੇ ਵਿੱਚ, ਇਹ ਪੋਲਾ ਨਹੀਂ ਹੋਊਗਾ। ਪਰ ਟੇਸਟ ਵਾਈਜ਼ ਤੇ ਮਿੱਠੇ ਵਾਈਜ਼ ਇਹਦਾ ਕੋਈ ਮੁਕਾਬਲਾ ਨਹੀਂ ਜੀ। ਤੁਹਾਨੂੰ ਕੁਝ ਵੱਖਰਾ ਕਰਨ ਦੀ ਲੋੜ ਨਹੀਂ, ਤੁਸੀਂ ਐਜ਼ it ਇਹਨੂੰ ਐਦਾਂ ਵੀ ਤੋੜ ਕੇ ਧੋ ਕੇ ਰਮਾਨ ਦੇ ਨਾਲ ਖਾ ਸਕਦੇ ਹੋ, ਕੋਈ ਚੱਕਰ ਨਹੀਂ। ਪਰ ਜੇ ਤੁਸੀਂ ਥੋੜ੍ਹਾ ਜਿਹਾ ਪੋਲਾ ਚਾਹੁੰਦੇ ਹੋ ਵੀ ਥੋੜ੍ਹੀ ਸੌਫਟਨੈਸ ਆਵੇ, ਤਾਂ ਇਹਨੂੰ ਕਿਸੇ ਗੱਤੇ ਦੇ ਡੱਬੇ 'ਚ ਬੰਦ ਕਰਕੇ ਜਾਂ ਕਿਸੇ ਕੱਪੜੇ ਦੇ ਵਿੱਚ ਲਪੇਟ ਕੇ 24 ਤੋਂ 48 ਘੰਟੇ ਐਦਾਂ ਹੀ ਪਿਆ ਰਹਿਣ ਦਿਓ। ਕੋਈ ਦਵਾਈ ਨਹੀਂ ਲਾਉਣੀ, ਕੋਈ ਕੁਝ ਨਹੀਂ ਲਾਉਣਾ, ਤੇ ਤੁਹਾਡੇ ਪਪੀਤਾ ਜਿਹੜਾ ਇਹ ਖਾਣ ਦੇ ਲਈ ਵਧੀਆ ਤਿਆਰ ਹੋ ਜਾਊਗਾ। ਹੁਣ ਪਪੀਤੇ ਨਵੰਬਰ ਦੇ ਮਹੀਨੇ 'ਚ ਪੱਕਣਾ ਸ਼ੁਰੂ ਹੋ ਜਾਂਦਾ। ਫਰਵਰੀ ਦੇ ਮਹੀਨੇ 'ਚ ਪਪੀਤੇ ਦੀ ਜਿਹੜੀ ਆਪਾਂ ਲਵਾਈ ਕਰਦੇ ਹਾਂ, ਇਹ ਰੈੱਡ ਲੇਡੀ ਵੈਰਾਈਟੀ ਹੈ ਜੀ। ਤੁਸੀਂ ਫਲ ਲੱਗਾ ਦੇਖੋ, ਤੇ ਉਧਰ ਸਾਰੀਆਂ ਹੋਰ ਵੀ ਸਾਡੇ ਕੋਲ ਹੋਰ ਵੀ ਬੂਟੇ ਕਾਫੀ ਲੱਗੇ ਆ, ਤੇ ਸਾਰਿਆਂ ਨੂੰ ਇਸੇ ਤਰੀਕੇ ਦੇ ਨਾਲ ਹੀ ਫਲ ਲੱਗਾ। ਪਪੀਤੇ ਦੀ ਜਿਹੜੀ ਇਹ 'ਚ ਦੋ ਮੁੱਖ ਤੌਰ 'ਤੇ ਪਪੀਤੇ ਦੇ ਵਿੱਚ ਬਿਮਾਰੀਆਂ ਆਉਂਦੀਆਂ। ਪਹਿਲੀ ਬਿਮਾਰੀ ਆਉਂਦੀ ਹੈ ਜੀ ਇਹਦੇ ਪੱਤੇ ਇਕੱਠੇ ਹੋਣ ਵਾਲੀ, ਦੂਜੀ ਬਿਮਾਰੀ ਆਉਂਦੀ ਹੈ ਜਿਹਦੇ ਮੁੱਢ ਦੇ ਗਾਲਾ। ਇਸ ਤੋਂ ਬਾਅਦ ਪਪੀਤੇ ਨੂੰ ਕੋਈ ਤੀਜੀ ਬਿਮਾਰੀ ਜਿਹੜੀ ਮੇਰੇ ਅੰਦਾਜ਼ੇ ਨਾਲ ਨਹੀਂ ਲੱਗਦੀ। ਤੇ ਪਪੀਤੇ ਦੀ ਜਿਹੜੀ ਐਕੂਰੇਸੀ ਹੈ, ਜੋ ਮੇਰਾ ਅੰਦਾਜ਼ਾ ਹੈ ਜਾਂ ਜੋ ਅਸੀਂ ਪਪੀਤੇ ਦੀ ਕਾਸ਼ਤ ਕਰਕੇ ਦੇਖਿਆ, ਜਿੰਨੇ ਵੀ ਬੂਟੇ ਲਾ ਕੇ ਦੇਖਿਆ, 10 ਦੇ ਵਿੱਚੋਂ 8 ਬੂਟੇ ਤੁਹਾਡੇ ਬੜੇ ਆਰਾਮ ਦੇ ਨਾਲ ਕਾਮਯਾਬ ਹੋ ਜਾਂਦੇ ਨੇ ਜੇ ਤੁਸੀਂ ਚੰਗੀ ਤਰ੍ਹਾਂ ਉਹਨਾਂ ਨੂੰ ਮੈਨੇਜ ਕਰ ਲੈਂਦੇ ਹੋ। ਤੇ ਜਿਹੜੇ ਬਹੁਤਾ ਜ਼ਿਆਦਾ ਮੈਨੇਜ ਨਹੀਂ ਕਰ ਸਕਦੇ, ਉਹਨਾਂ 'ਚੋਂ 10 ਚੋਂ 5 ਬੂਟੇ ਉਹਨਾਂ ਦੇ ਆਰਾਮ ਨਾਲ ਚੱਲਣਗੇ। 10 ਚੋਂ 10 ਬੂਟੇ ਪਪੀਤੇ ਦੇ ਨਹੀਂ ਚੱਲਦੇ। 3 ਸਾਲ ਦੀ ਪੂਰੀ ਲਾਈਫ ਹੁੰਦੀ ਹੈ ਜੀ, 3 ਸਾਲ ਲਗਾਤਾਰ ਤੁਹਾਨੂੰ ਫਲ ਦੇਊਗਾ। ਤੇ ਹੁਣ ਦੇਖੋ ਜੀ, ਇਹ ਪਪੀਤੇ ਦਾ ਫਲ ਅਸੀਂ ਤੋੜਾਂਗੇ, ਤੋੜ ਕੇ ਅਸੀਂ ਆਰਾਮ ਦੇ ਨਾਲ ਕਿਸੇ ਕੱਪੜੇ 'ਚ ਬੰਨ੍ਹ ਕੇ ਰੱਖ ਲਾਂਗੇ ਜਾਂ ਇਸੇ ਤਰੀਕੇ ਨਾਲ ਵੀ ਤੁਸੀਂ ਖਾ ਸਕਦੇ ਹੋ। ਹੁਣ ਮੁੱਢਾਂ ਦੇ ਗਾਲੇ ਦੀ ਤੁਸੀਂ ਇਹਦਾ ਧਿਆਨ ਰੱਖਣਾ ਜੀ, ਇਹਨੂੰ ਬੈੱਡਾਂ ਦੇ ਉੱਤੇ ਇਹਦੀ ਕਾਸ਼ਤ ਕਰਨੀ ਹੈ। ਤੇ ਇਹ ਅਸੀਂ ਬੈੱਡ ਦੇ ਉੱਤੇ ਇਹਦੀ ਕਾਸ਼ਤ ਕੀਤੀ ਹੋਈ ਹੈ ਜੀ, ਤੁਸੀਂ ਦੇਖੋ ਮਲਚਿੰਗ ਵੀ ਪਾਈ ਹੋਈ ਆ। ਤੇ ਇਹ ਕੋਈ ਮਲਚਿੰਗ ਪਾਉਣੀ ਜ਼ਰੂਰੀ ਨਹੀਂ ਹੈ ਜੀ, ਤੁਸੀਂ ਬੈੱਡ ਦੇ ਉੱਪਰ ਨਾਰਮਲ ਇਹਦੀ ਕਾਸ਼ਤ ਕਰੋ। ਇਹਨੂੰ ਬਹੁਤਾ ਜ਼ਿਆਦਾ ਪਾਣੀ ਜਿਹੜਾ ਉਹ ਮਾੜਾ ਹੈ ਜੀ ਪਪੀਤੇ ਨੂੰ। ਜੋ ਕੁਝ ਇਹਦਾ ਅਸੀਂ ਐਨਾਲਾਈਜ਼ ਕੀਤਾ ਤਾਂ ਹਰ ਮਹੀਨੇ ਇੱਕ ਮੱਛਰ ਤੇਲੇ ਵਾਲੀ ਇਹਨੂੰ ਸਪਰੇਅ ਕਰਦੇ ਰਹੋ ਜੀ, ਤੇ ਤੁਹਾਡੇ ਪਪੀਤੇ ਨੂੰ ਕਿਸੇ ਤਰੀਕੇ ਦੀ ਕੋਈ ਬਿਮਾਰੀ ਜਿਹੜੀ ਉਹ ਨਹੀਂ ਆਉਂਦੀ। ਮੁੱਢਾਂ ਦੇ ਗਾਲੇ ਤੋਂ ਰੋਕਣ ਲਈ ਤੁਸੀਂ ਨਾਰਮਲ ਰਿਡੋਮਿਲ ਗੋਲਡ ਜਾਂ ਐਲੀਏਟ ਦਵਾਈ ਜਿਹੜੀ ਆਉਂਦੀ ਹੈ, ਉਹਨਾਂ ਚੋਂ ਕਿਸੇ ਇੱਕ ਦਵਾਈ ਦੀ ਵਰਤੋਂ 1 ਗ੍ਰਾਮ ਦੇ ਹਿਸਾਬ ਨਾਲ ਪਰ ਲੀਟਰ ਪਾਣੀ 'ਚ ਪਾ ਕੇ ਤਾਂ ਮਹੀਨੇ ਜਾਂ 2 ਮਹੀਨੇ ਬਾਅਦ ਇੱਕ ਵਾਰ ਇਹਨਾਂ ਦੇ ਮੁੱਢਾਂ 'ਚ ਪਾ ਦਿਓ, ਤਾਂ ਤੁਹਾਡੇ ਪਪੀਤੇ ਪੂਰੇ ਤਰੀਕੇ ਨਾਲ ਫੁੱਲ ਬਟਾ ਫੁੱਲ ਕਾਮਯਾਬ ਹੋ ਜਾਣਗੇ। ਇਹਨਾਂ ਵੈਰਾਈਟੀਆਂ 'ਚੋਂ ਰੈੱਡ ਲੇਡੀ ਜਾਂ ਰੈੱਡ ਬੇਬੀ ਦੀ ਪਨੀਰੀ ਚਾਹੀਦੀ ਹੋਏ, ਤੁਸੀਂ ਸਾਡੇ ਕੋਲ ਫਰਵਰੀ ਦੇ ਵਿੱਚ ਪਨੀਰੀਆਂ ਇਹਦੀਆਂ ਲੈ ਸਕਦੇ ਹੋ ਜੀ। ਤੇ ਇਹਦਾ ਰੇਟ 50 ਰੁਪਏ ਬੂਟਾ ਹੋਊਗਾ, ਤੇ ਫਰਵਰੀ ਤੁਸੀਂ ਪਨੀਰੀ ਲੈ ਸਕਦੇ ਹੋ। ਫਰਵਰੀ ਦੇ ਵਿੱਚ ਇਹਦੇ ਲਾਉਣ ਦਾ ਸਮਾਂ ਜਿਹੜਾ ਵਧੀਆ ਸ਼ੁਰੂ ਹੋ ਜਾਂਦਾ। ਤੇ ਜੇ ਕਿਸੇ ਨੇ ਜ਼ਿਆਦਾ ਬੂਟੇ ਲੈਣੇ ਆ ਤਾਂ ਉਹ ਆਪਣੀ ਬੁਕਿੰਗ ਵੀ ਪਹਿਲਾਂ ਕਰਵਾ ਸਕਦਾ, ਕਿਉਂਕਿ ਥੋੜ੍ਹੇ ਬੂਟੇ 2, 4, 5, 10 ਲਈ ਬੁਕਿੰਗ ਦੀ ਜ਼ਰੂਰਤ ਨਹੀਂ, ਪਰ ਜ਼ਿਆਦਾ ਬੂਟਿਆਂ ਲਈ ਬੁਕਿੰਗ ਦੀ ਜ਼ਰੂਰਤ ਪਊਗੀ। ਤੇ ਤੁਸੀਂ ਵੈਰਾਈਟੀਆਂ ਚੈੱਕ ਕਰੋ ਜੀ, ਇਹ ਦੋ ਦਾਣੇ ਤਿਆਰ ਹੋ ਗਏ ਜੀ। ਹੁਣ ਇਹ ਵੀ ਦੇਖੋ, ਇਹ ਵੀ ਪੀਲੇ ਪੰਚ ਆਉਣਾ ਸ਼ੁਰੂ ਹੋ ਗਿਆ ਤੇ ਆਹ ਵੀ ਪੀਲੇ ਪੰਚ ਆਉਣਾ ਸ਼ੁਰੂ ਹੋ ਗਿਆ, ਹੈ ਨਾ। ਇਹ ਸਾਰੇ ਪੀਲੇ ਪੰਚ ਆਉਣਾ ਸ਼ੁਰੂ ਹੋ ਗਏ। ਹੁਣ ਹੌਲੀ ਹੌਲੀ ਲਗਭਗ ਇੱਥੋਂ ਤੱਕ ਇਸ ਵਾਰ ਇਹ ਪੱਕ ਜਾਣਗੇ ਜੀ।
ਇੰਨਾ ਫਲ ਜਿਹੜਾ ਇਸ ਵਾਰ ਇਹ 1 ਜਾਂ 1.5 ਮਹੀਨੇ ਦੇ ਵਿੱਚ ਸਾਰਾ ਪੱਕ ਕੇ ਸਾਡਾ ਤਿਆਰ ਹੋ ਜਾਊਗਾ। ਤੁਸੀਂ ਕੁਆਲਿਟੀ ਚੈੱਕ ਕਰੋ ਜੀ, ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਇਸ ਤੇ ਅਸੀਂ ਯੂਜ਼ ਨਹੀਂ ਕੀਤਾ। ਵੀਡੀਓ ਕੀਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।